ਲਿਫਾਫਾ ਖਾਲੀ ਨਹੀਂ ਹੈਗਾ ਬਾਈ ਸਾਡੇ ਕੋਲ।
ਕਿੰਨਾ ਟਾਈਮ ਹੋ ਗਿਆ?
ਮੇਰੇ ਪਿਆਰੇ ਜੀ ਆਇਆ ਜੱਗ ਤਾਰਨੇ, ਮੇਰੇ ਪਿਆਰੇ ਜੀ ਆਇਆ ਜੱਗ ਤਾਰਨੇ।
ਸਰਬੱਤ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਭਾਈ।
ਆਇਆ ਬਾਬਾ ਨਾਨਕ ਜਗ ਜਗ ਤਾਰਨੇ, ਬਾਬਾ ਨਾਨਕ ਜਗ ਤਾਰਨੇ, ਆਇਆ ਬਾਬਾ ਨਾਨਕ ਜਗ ਤਾਰਨੇ, ਜਗ ਤਾਰਨੇ ਨੂੰ ਆਇਆ ਜਗ ਤਾਰਨੇ ਨੂੰ, ਜਗ ਤਾਰਨੇ ਨੂੰ ਆਇਆ ਜਗ ਤਾਰਨੇ ਨੂੰ, ਤਾਰਨੇ ਨੂੰ ਆਇਆ ਜਗ ਤਾਰਨੇ ਨੂੰ। ਜਗ ਤਾਰਨੇ ਨੂੰ ਆਇਆ ਜਗ ਤਾਰਨੇ ਨੂੰ, ਜਗ ਤਾਰਨੇ ਨੂੰ ਆਇਆ ਜਗ ਤਾਰਨੇ ਨੂੰ, ਜਗ ਤਾਰਨੇ ਨੂੰ ਆਇਆ ਜਗ ਤਾਰਨੇ।
ਪਿਤਾ ਕਾਲੂ ਜੀ ਦਾ ਪੁੱਤਰ ਪਿਆਰਾ, ਪਿਤਾ ਕਾਲੂ ਜੀ ਦਾ ਪੁੱਤਰ
ਤੇਰਾ ਬੋਲਦਾ ਜੀ, ਤੇਰਾ ਤੇਰਾ ਬੋਲਦਾ, ਮੋਤੀ ਕਾਨੇ ਤੋਲਦਾ, ਮੋਤੀ ਕਾਨੇ।
ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ, ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ, ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ, ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ। ਲੋਕਾਂ ਲੋਕਾਂ ਨਸੀਬਾਂ ਵਾਲੇ ਬੰਦੇ, ਲੋਕਾਂ ਦੇ ਰਾਮ ਨਾਮ ਦੀ, ਲੋਕਾਂ ਲੋਕਾਂ ਨਸੀਬਾਂ ਵਾਲੇ ਬੰਦੇ, ਲੋਕਾਂ ਤੇ ਰਾਮ ਨਾਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਗਰ ਤੋਂ ਬਾਹਰ ਜਾ ਕੇ ਪਟਾਕੇ ਚਲਾ ਲਓ ਵੀਰ, ਬੇਨਤੀ ਹੈ ਨੌਜਵਾਨ ਵੀਰੋ, ਸਾਰੇ ਸਿਆਣਿਓ, ਆਪਾਂ ਭਾਈ ਇੱਥੇ ਪਟਾਕੇ ਨਾ ਚਲਾਈਏ। ਜਦੋਂ ਆਪਾਂ ਬਾਹਰਲੇ ਅੱਡੇ ਤੋਂ ਬਾਹਰ ਹੋ ਗਏ ਭਾਈ, ਉੱਥੇ ਜਿੰਨੇ ਮਰਜ਼ੀ ਪਟਾਕੇ ਚਲਾਈ ਚੱਲਿਓ। ਬੇਨਤੀ ਹੈ ਕਿ ਨਗਰ ਦੇ ਵਿੱਚ ਨਾ ਪਟਾਕੇ ਚਲਾਏ ਜਾਣ ਭਾਈ।
ਸੋ ਸਾਰੀਆਂ ਸੰਗਤਾਂ ਦਾ ਭਾਈ ਤਹਿ ਦਿਲੋਂ ਧੰਨਵਾਦ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ 10 ਕੁ ਵਜੇ ਦੇ ਕਰੀਬ ਸਾਰੀ ਸਮਾਪਤੀ ਹੋਵੇਗੀ ਗੁਰੂ ਘਰ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਉਪਰੰਤ ਕੀਰਤਨ ਹੋਣਗੇ। ਹੁਣ ਜੋ ਸਮਾਪਤੀ ਹੋਵੇਗੀ ਜਾ ਕੇ ਭਾਈ ਸਾਰੇ 4 ਕੁ ਵਜੇ ਆਪਾਂ ਗੁਰੂ ਘਰ ਪਹੁੰਚ ਜਾਣਾ ਹੈ। ਉਸ ਤੋਂ ਬਾਅਦ ਸੰਪੂਰਨ ਪਹੁੰਚਣਗੇ ਭਾਈ, ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੋਣਗੇ। ਇਹ ਸਰਕਾਰ ਵੱਲੋਂ ਰੱਖਿਆ ਗਿਆ ਭਾਈ 4 ਘੰਟਿਆਂ ਦਾ ਸਮਾਗਮ ਹੈ। ਸਾਰੀ ਸੰਗਤ ਨੇ ਉਹਦੇ ਵਿੱਚ ਵੀ ਵੱਧ ਤੋਂ ਵੱਧ ਭਾਈ ਹਾਜ਼ਰੀਆਂ ਭਰਨੀਆਂ ਹਨ। ਸੋ ਸਾਰੀ ਸੰਗਤ ਦਾ ਭਾਈ ਫਿਰ ਬਹੁਤ ਬਹੁਤ ਕਰੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਜਿਵੇਂ ਕੱਟੇ ਸੀ ਪਾਪ ਚਾ ਮੱਲ ਦੇ, ਉਵੇਂ ਸਾਧੂਆਂ ਦੇ ਸੰਗ ਵਿੱਚ ਘੱਲ ਦੇ।
ਮਾਰੇ ਤੋੜੀ ਨਾ। ਕਰਾ ਚੋਬੜੀ, ਕਰਾ ਚੋਬੜੀ ਤੇ ਨਹੀਂ ਗਲ ਲਾ ਲੋ, ਹੋਰ ਤੇ ਕੀ ਮੰਗਣਾ, ਸਾਨੂੰ ਭੁੱਲਿਆਂ ਨੂੰ ਗਲ ਨਾਲ ਲਾ ਲੋ, ਹੋਰ ਤੇ ਕੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਭਾਈ ਜਿੱਥੇ ਨਾ ਥੋੜ੍ਹੀਆਂ ਜਿਹੀਆਂ ਭੀੜੀਆਂ ਨੇ, ਉਹ ਸਾਈਡ ਤੇ ਨਾ ਤੁਰਿਆ ਕਰੋ ਭਾਈ ਟਰਾਲੀ ਦੇ। ਉਧਰੋਂ ਭਾਈ ਪਤਾ ਨਹੀਂ ਲੱਗਦਾ ਫਿਰ ਚਲਾਉਣ ਵਾਲੇ ਨੂੰ ਕੋਈ ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਮੂਹ ਸੰਗਤਾਂ ਦਾ ਧੰਨਵਾਦ, ਧੰਨਵਾਦ। ਅੱਜ ਲਾਸਟ ਪ੍ਰਭਾਤ ਫੇਰੀ ਵਿੱਚ ਰਾਤ ਰੈਣ ਸਬਾਈ ਸਮਾਗਮਾਂ ਵਿੱਚ ਵੀ ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਲਾਸਟ ਪ੍ਰਭਾਤ ਫੇਰੀ ਵਿੱਚ ਵੀ ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ। ਆਓ ਕੁਝ ਕੁ ਸਮਾਂ ਇੱਥੇ ਕੀਰਤਨ ਦੀ ਹਾਜ਼ਰੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਗੱਜ ਵੱਜ ਕੇ ਨਾਲ ਸਾਥ ਦਿਆ ਕਰੋ, ਬੋਲਿਆ ਕਰੋ, ਰਸਨਾ ਨੂੰ ਪਵਿੱਤਰ ਕਰਿਆ ਕਰੋ। ਘੱਟੀ ਹੈ। ਆਓ ਆਪਣੀ ਰਸਨਾ ਨੂੰ, ਜੀਭਾਂ ਨੂੰ, ਨੇਤਰਾਂ ਨੂੰ, ਕੰਨਾਂ ਨੂੰ ਪਵਿੱਤਰ ਕਰੀਏ।
ਵਾਹਿਗੁਰੂ ਜੀ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਉਣ ਦੀ ਖੁਸ਼ੀ ਅੰਦਰ ਆਪਾਂ ਪਿਆਰ ਦੇ ਸੋਹਲੇ ਗਾਈਏ। ਨਾਮ ਧਾਰਨਾ ਚ ਪੜ੍ਹਿਓ ਜੀ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਜੀ ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ।
ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰਿਓ, ਵੀਰ ਬੇਬੇ ਨਾਨਕੀ ਦਾ।
ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ।
ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ। ਪਿਆਰੇ ਜੀ, ਵੀਰ ਬੇਬੇ ਨਾਨਕੀ ਦਾ।
ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਉਹ ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਰਾਹੇ ਸਤਿਗੁਰ ਆਏ, ਰਾਹੇ ਸਤਿਗੁਰ ਆਏ ਜੀ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਜਿਹੜੇ ਰਾਹੇ ਸਤਿਗੁਰ ਆਏ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ। ਜਿਹੜੇ ਰਾਹੇ ਸਤਿਗੁਰ ਆਏ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਜਿਹੜੇ ਰਾਹੇ ਸਤਿਗੁਰ ਆਏ ਜੀ, ਰਾਹੇ ਸਤਿਗੁਰ ਆਏ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਜਿਹੜੇ ਰਾਹੇ ਸਤਿਗੁਰ ਆਏ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ। ਜਿਹੜੇ ਰਾਹੇ ਸਤਿਗੁਰ ਆਏ, ਕੁਰਬਾਨ ਉਹਨਾਂ ਰਾਵਾਂ ਤੋਂ, ਕੁਰਬਾਨ ਉਹਨਾਂ ਰਾਵਾਂ ਤੋਂ।
ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ, ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ
ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ
ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਜੀ ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ
ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ। ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਆ ਗਿਆ ਜੀ, ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ। ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ।
ਆਪੇ ਜਗਤ ਤਰ ਜਾਵੇ ਜੀ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਪੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਜਗਤ ਤਰ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ। ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ ਦਾ।
ਰੂਪ ਧਾਰ ਕੇ ਫਕੀਰਾਂ ਵਾਲਾ ਆਇਆ।
ਰੂਪ ਧਾਰ ਕੇ ਫਕੀਰਾਂ ਵਾਲਾ ਆਇਆ, ਵੀਰ ਬੇਬੇ ਨਾਨਕੀ।